ਆਪਾਂ ਰੂਬੀਆ ਵੈਲ 'ਚ ਇਹ ਵਾਲਾ ਕਲਰ ਲਿਆ ਵਾ।
The Punjabi store Ludhiana outlet.
Punjab ਵਾਲਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਤੁਹਾਡੇ? Welcome back to my YouTube channel Onkar_singh007। ਤੇ ਅੱਜ ਆਪਾਂ ਚੱਲੇ ਆ ਪੱਗ ਲੈਣ ਤੇ ਨਾਲ ਬੁਲਟ ਦੀ ਰਾਈਡ ਕਰਨ। ਬੁਲਟ ਆਇਆ ਹੋਇਆ ਵਾ, ਕਾਲਜ ਤੋਂ ਫ੍ਰੀ ਹੋ ਗਏ ਬਸ, ਤੇ ਹੁਣ ਆਪਾਂ ਚੱਲਦੇ ਆ ਪੱਗ ਲੈਣ The Punjabi store ਤੋਂ ਘੁਮਾਰ ਮੰਡੀ, ਤੇ ਉਸ ਤੋਂ ਬਾਅਦ ਆਪਾਂ ਜਾਵਾਂਗੇ ਥੋੜੀ ਜਿਹੀ ਰਾਈਡ ਕਰਨ ਬੁਲਟ ਤੇ। ਬਸ ਕਾਲਜ ਤੋਂ ਫ੍ਰੀ ਹੋ ਗਏ ਸੀਗੇ, ਬਸ ਚੱਲਦੇ ਆ, ਨਾਲ ਸਾਡਾ ਮਿੱਤਰ। ਆਪਾਂ ਆ ਗਏ ਆ ਹੁਣ The Punjabi store ਦੇ ਕੋਲ, ਬਸ ਸਾਹਮਣੇ ਹੀ ਆ। ਤੇ ਨਾਲ ਜਿਹੜਾ ਸਾਹਮਣੇ ਪੁਲ ਦੀਂਹਦਾ, ਇਹ ਫਿਰੋਜ਼ਪੁਰ ਰੋਡ ਆ। ਜੀ ਆ ਗਏ ਆ ਜੀ ਹੁਣ ਆਪਾਂ The Punjabi store, bullet park ਕਰਤਾ, ਚਲੋ ਚੱਲਦੇ ਆ ਅੰਦਰ, ਕਰਦੇ ਆ ਟਰਬਨ ਬਾਏ। ਜੀ ਕੁਛ ਉੱਪਰ ਸ਼ੋਪ ਸਾਰੇ ਫੁੱਲ ਵੈਲ ਦੇ ਲੱਗੇ ਹੋਏ ਆ ਉੱਪਰ, ਤੁਸੀਂ ਚੈੱਕ ਕਰ ਸਕਦੇ ਹੋ ਕਿੰਨੇ ਰੰਗ ਆ ਸਾਰੇ। ਇਧਰੋਂ ਸਟਾਰਟਿੰਗ ਤੋਂ ਲੈ ਕੇ ਬੈਕ ਸਾਈਡ ਤੱਕ ਸਾਰੇ ਫੁੱਲ ਵੈਲ ਹੀ ਆ। ਤੇ ਕਿਸੇ ਨੇ ਬਾਈ ਕਰਨੀ ਹੋਵੇ ਦਸਤਾਰ, ਤੁਸੀਂ ਇੱਥੇ ਆ ਕੇ ਬਾਈ ਕਰ ਸਕਦੇ ਹੋ। ਬਾਕੀ ਵੀਰੇ ਨਾਲ ਆਪਾਂ ਗੱਲ ਕਰਦੇ ਆ ਤੇ ਤੁਹਾਨੂੰ ਐਡਰੈਸ ਵਗੈਰਾ ਸਮਝਾ ਦੂਗੇ ਵੀਰੇ। ਤੇ ਸਾਹਮਣੇ ਕੁਛ ਇਦਾਂ ਸਟਾਰਟਿੰਗ ਇਧਰੋਂ ਐਂਟਰੀ ਦੇ ਹੀ ਦੇਖੋ ਕਿੰਨੀਆਂ ਸੋਹਣੀਆਂ ਦਸਤਾਰਾਂ ਵਾ ਤੇ ਸਾਰੀਆਂ ਬੰਨ੍ਹ ਕੇ ਰੱਖੀਆਂ ਹੋਈਆਂ ਅਲੱਗ-ਅਲੱਗ ਸਟਾਈਲ ਦੇ, ਤੇ ਤੁਹਾਨੂੰ ਪਤਾ ਲੱਗ ਜੂਗਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਦੱਸਿਓ ਵੀਰੇ ਆਪਣਾ ਐਡਰੈਸ ਕਿੱਥੇ ਕਰਕੇ ਆ?
ਐਡਰੈਸ ਵੀਰੇ ਇਹ ਹੈਗੀ ਆ branch The Punjabi store Ludhiana outlet. Address Bhai Bala Chowk, near Taj Plaza hotel. ਉੱਥੋਂ ਆਪਾਂ ਨੈਸ਼ਨਲ ਰੋਡ ਜਾ ਰਹੇ ਹਾਂ, ਘੁਮਾਰ ਮੰਡੀ ਨੂੰ ਰਸਤਾ ਮੁੜਦਾ, ਨਜ਼ਾਕਤ ਦੇ ਬਿਲਕੁਲ ਨਾਲ ਔਰ ਬਾਲਗਾਨਾ ਹਾਊਸ ਦੇ ਬਿਲਕੁਲ ਸਾਹਮਣੇ ਜੀ, ਫਿਰੋਜ਼ਪੁਰ ਰੋਡ।
ਠੀਕ ਹੈ ਵੀਰੇ। ਤੇ ਕੱਪੜੇ ਕਿਹੜੇ ਕਿਹੜੇ ਹੁੰਦੇ ਜ਼ਿਆਦਾਤਰ ਆਪਣੇ ਕੋਲ?
ਕੱਪੜਾ ਆਪਣੇ ਕੋਲ ਫੁੱਲ ਵੈਲ ਹੈਗਾ ਜੀ, ਰੂਬੀਆ ਵੀ ਹੈਗਾ, F74, check ਪਰਨੇ, ਹਰ ਤਰ੍ਹਾਂ ਦੀ ਵੈਰਾਈਟੀ ਹੈਗੀ ਹੈ ਜੀ।
ਆ ਸਾਹਮਣੇ ਇੱਧਰ ਚੈੱਕ ਪਰਨੇ ਪਏ ਆ, ਤੇ ਉੱਦਾਂ ਟਾਈ ਵਗੈਰਾ ਹਨਾ ਸਾਰਾ ਕੁਝ ਮਿਲ ਜਾਂਦਾ ਤੁਹਾਡੇ ਕੋਲ ਨਾ?
ਹਾਂਜੀ, ਨਾਰਮਲ ਵੀ ਹੈਗੀ ਹੈ, ਬਰੋਡ ਵੀ ਹੈਗੀ ਹੈ, 4 ਇੰਚ।
ਆ ਸਾਹਮਣੇ ਟਾਈ ਵਗੈਰਾ ਤੇ ਕੀਰਿੰਗ ਵਗੈਰਾ ਵੀ ਹੈਗੇ ਆ। ਤੇ ਬਾਕੀ ਜਿਹੜਾ ਸਮਾਨ ਹੁੰਦਾ ਹੋਰ ਸਿਲਾਈ ਵਗੈਰਾ, ਬਰੱਸ਼ ਵਗੈਰਾ ਹੋ ਗਏ। ਤੇ ਬਾਕੀ ਜਿਹੜੇ ਗਰੂਮ ਵਗੈਰਾ ਹੁੰਦੇ ਆ ਸਾਰੇ ਇੱਧਰੋਂ ਲੈ ਕੇ ਜਾਂਦੇ ਵੀਰੇ ਕੋਲ ਸਮਾਨ। ਤੇ ਤੁਸੀਂ ਕੰਟੈਕਟ ਕਰ ਸਕਦੇ ਵੀਰੇ ਨਾਲ, ਤੁਹਾਨੂੰ ਆਪਾਂ ਦੱਸ ਦਿੰਦੇ ਆ। ਨਾਲ ਇਹ ਵੈਬਸਾਈਟ ਆ, ਇੰਸਟਾਗ੍ਰਾਮ ਤੇ ਤੇ YouTube ਤੇ ਚੈਨਲ ਵੀਰੇ, ਤੁਸੀਂ ਜਾ ਕੇ ਦੇਖ ਲਿਓ। ਠੀਕ ਹੈ ਜੀ। ਇੱਧਰਲਾ ਸਾਰਾ ਸੈਕਸ਼ਨ ਵਾਲਟ ਦਾ ਵਾ ਤੇ ਨੀਚੇ ਬੈਲਟ ਵਗੈਰਾ ਤੇ ਇੱਧਰ ਪਰਫਿਊਮ, ਨਾਲ ਪੱਗ ਪਿੰਨਾਂ ਵੀ ਵੀਰੇ ਉਹਨਾਂ ਕੋਲ ਮਿਲਦੀਆਂ, ਜਿਵੇਂ ਕਿ ਟੀ ਪਿੰਨਾਂ ਹੋ ਗਈਆਂ ਤੇ ਸਿੰਪਲ ਪਿੰਨਾਂ ਸਾਰੀਆਂ। ਤੇ ਬਾਕੀ ਆ ਕੋਟ ਤੇ ਜਿਹੜੇ ਲੱਗਦੇ ਹੁੰਦੇ ਆ ਸਾਈਡ ਤੇ ਮੋਤੀ ਵਾਲੀਆਂ ਪਿੰਨਾਂ, ਸਾਰਾ ਕੁਝ ਇੱਥੇ ਅਵੇਲੇਬਲ ਹੈਗਾ, ਤੁਸੀਂ ਆ ਕੇ ਦੇਖ ਸਕਦੇ ਆ। ਆਹ ਦੇਖੋ ਬਾਜ ਪੰਜਾਬ ਵਾਲਾ।
ਸਾਰੇ ਸੈਂਪਲ ਇੱਥੇ ਬਣ ਕੇ ਤੁਹਾਨੂੰ ਦੇਖਣ ਨੂੰ ਮਿਲ ਜੂਗੇ। ਸਾਰੇ ਕਲਰ ਤੁਸੀਂ ਇਦਾਂ ਚੈੱਕ ਕਰ ਸਕਦੇ ਹੋ ਜਿਹੜੇ ਤੁਹਾਡਾ ਫੇਸ ਟੋਨ ਦੇ ਹਿਸਾਬ ਨਾਲ ਚੱਲਦਾ। ਇੱਧਰਲੀ ਸਾਈਡ ਫੁੱਲ ਵੈਲ ਆ, ਇਹ ਇੱਧਰੋਂ ਨੀਚੇ ਆ ਕੇ ਆ ਇੱਧਰੋਂ ਦੀ। ਤੇ ਫੁੱਲ ਵੈਲ 'ਚ ਕਾਫੀ ਕਲਰ ਹੈਗੇ, ਪਰ ਜਿਹੜੇ ਰੂਬੀਆ ਵੈਲ ਉਹਦੇ ਵਿੱਚ ਘੱਟ ਆ ਥੋੜ੍ਹੇ ਜਿਹੇ। ਤੇ ਆਪਾਂ ਰੂਬੀਆ ਵੈਲ 'ਚ ਇਹ ਵਾਲਾ ਕਲਰ ਲਿਆ ਵਾ, ਪੀਕੋ ਹੋਣ ਗਿਆ ਵਾ। ਇੱਧਰਲੀ ਸਾਈਡ ਵੀ ਸਾਰਾ ਰੂਬੀਆ ਵਾ ਤੇ ਇੱਧਰ ਵੀ, ਇੱਧਰਲੇ ਦੋ ਸੈਕਸ਼ਨ ਵੀ। ਤੇ ਫੁੱਲ ਵੈਲ ਦਾ ਜ਼ਿਆਦਾ ਇਹਨਾਂ ਕੋਲ ਸਟਾਕ ਹੈਗਾ ਵਾ, ਥੱਲੇ ਵੀ ਤੇ ਉੱਪਰ ਵੀ। ਤਾਂ ਅਸੀਂ ਕਾਲਜ ਤੋਂ ਆ ਗਏ ਸੀਗੇ ਸਿੱਧਾ, ਰੋਟੀ ਖਾਧੀ ਨਹੀਂ, ਹੁਣ ਇੱਥੇ ਬਹਿ ਕੇ ਰੋਟੀ ਖਾ ਲਈਏ। ਵੀਰ ਹੁਣੀ ਜਾਂਦੇ ਸੀਗੇ ਬਾਹਰ ਪ੍ਰਸ਼ਾਦਾ ਛਕ ਕੇ, ਤੇ ਫਿਰ ਹੁਣ ਆਪਾਂ ਚੱਲਦੇ ਹਾਂ, ਥੋੜ੍ਹੀ ਜਿਹੀ ਰਾਈਡ ਕਰਦੇ ਨਾਲ ਫਿਰ ਘਰੇ ਚੱਲਦੇ ਹਾਂ। ਹਾਂਜੀ, ਹੁਣ ਪ੍ਰਸ਼ਾਦਾ ਛਕ ਲਿਆ ਆਪਾਂ ਤੇ ਚੱਲਦੇ ਆ ਉੱਪਰ। ਆਪਣੀ ਪੱਗ ਵੀ ਪੀਕੋ ਹੋ ਗਈ ਹੋਣੀ ਆ। ਆ ਸਾਹਮਣੇ ਆ ਜੀ ਦਾ ਪੰਜਾਬੀ ਸਟੋਰ ਤੇ ਨਾਲ ਕੁਛ ਇੱਧਰ ਲੋਕੇਸ਼ਨ ਤੁਸੀਂ ਆ ਕੇ ਦੇਖ ਸਕਦੇ ਹੋ। ਲੈਂਸ ਕਾਰਟ ਵੀ ਨਾਲ ਹੈਗਾ ਵਾ ਸ਼ੋਰੂਮ। ਇੱਧਰੋਂ ਦੀ ਨਾਲ ਤੁਸੀਂ ਅੰਦਰ ਐਂਟਰ ਹੋਵੋਗੇ ਲਾਈਟਾਂ ਤੋਂ ਸਾਹਮਣੇ ਭਾਈ ਵਾਲਾ ਚੌਂਕ ਆ ਜੀ, ਨਾਲ ਪਾਰਕ ਪਲਾਜ਼ਾ ਹੋਟਲ ਤੇ ਇੱਧਰੋਂ ਇਹ ਦਾ ਪੰਜਾਬੀ ਸਟੋਰ ਹੈਗਾ ਵਾ। ਤੁਸੀਂ ਆ ਕੇ ਲੈ ਸਕਦੇ ਹੋ, ਇੱਧਰੋਂ ਦੀ ਦਸਤਾਰਾਂ ਬਾਈ ਕਰ ਸਕਦੇ ਹੋ। ਚਲੋ ਚੱਲਦੇ ਆ ਹੁਣ ਆਪਣੇ ਬੁਲਟ ਤੇ ਥੋੜੀ ਰਾਈਡ ਕਰਦੇ ਹੋਏ ਘਰੇ। ਦਾ ਪੰਜਾਬੀ ਸਟੋਰ। ਚਲੋ ਆਪਾਂ ਹੁਣ ਕਰ ਲਈਏ ਟਰਨ ਬਾਈ, ਚੱਲਦੇ ਆ ਆਪਣੇ ਘਰ ਨੂੰ। ਤੇ ਦੱਸਿਓ ਮੈਨੂੰ ਬੁਲਟ ਦਾ ਵਲੋਗ ਤੁਹਾਨੂੰ ਕਿੱਦਾਂ ਦਾ ਲੱਗਿਆ। ਬੁਲਟ ਦਾ ਜਿਹੜਾ ਸੈਟਅਪ ਹੈਗਾ, ਵਿਊ ਆਉਂਦਾ ਵਾ, ਜੇ ਤੁਹਾਨੂੰ ਵਧੀਆ ਲੱਗਾ ਤਾਂ ਆਪਾਂ ਅੱਗੇ ਤੋਂ ਬੁਲਟ ਤੇ ਵਲੋਗ ਲੈ ਕੇ ਆਇਆ ਕਰਾਂਗੇ। ਫਿਰ ਜਿਹੜੀ ਆਪਾਂ ਰਾਈਡ ਕਰਾਂਗੇ ਫਿਰ ਅਗਲੀ ਬੁਲਟ ਤੇ ਕਰਾਂਗੇ। ਚਲੋ ਜੀ। ਹੌਲੀ ਹੌਲੀ ਜਾਣਾ ਪੈਣਾ ਨਾਕਿਆਂ ਤੋਂ ਦੇਖ ਕੇ, ਕਿਉਂਕਿ ਸ਼ਾਰਟ can ਪਿਆ ਹੋਇਆ ਵਾ ਬੁਲਟ ਨੂੰ। ਸਤਿ ਸ੍ਰੀ ਅਕਾਲ ਜੀ। ਸਾਹਮਣੇ ਖੜੇ ਹੋਏ ਆ ਅੰਕਲ ਜੀ, ਚੱਲਦੇ ਆ ਹੁਣ, ਕੋਈ ਨਾ, ਜਾਣ ਦਾ ਹੀ ਆ। ਚਾਬੀ ਲਾ ਲਾ, ਚਾਬੀ ਵੀ ਲੱਥ ਜਾਂਦੀ ਸਾਡੇ ਬੁਲਟ ਦੀ। ਥੋੜਾ ਜਿਹਾ ਰੱਖ ਲਓ, ਹੁਣ ਕੋਈ ਬੰਦ ਹੀ ਨਹੀਂ ਕਰ ਸਕਦਾ ਸਾਡੇ ਬੁਲਟ ਨੂੰ, ਜਿੱਦਾਂ ਮਰਜ਼ੀ ਚਲਾਈ ਜਾਓ ਇਹਦੀ। ਇੱਧਰੋਂ ਲੈਫਟ ਹੈਂਡ ਸਾਈਡ ਹੋ ਕੇ ਆ ਜਾਣਾ ਜੀ ਪਵੇਲੀਅਨ ਤੇ ਰਾਈਟ ਹੈਂਡ ਸਾਈਡ ਹੋ ਕੇ ਆ ਜਾਣਾ ਗੇਲ ਚੌਂਕ ਬੱਸ ਸਟੈਂਡ। ਉਸ ਤੋਂ ਬਾਅਦ ਗੇਲ ਚੌਂਕ ਆ ਜਾਣਾ, ਜਿੱਥੇ ਸਾਡਾ ਕਾਲਜ ਆ। ਕਿੰਨੇ ਦਿਨ ਹੋ ਗਏ ਵੀਰਾ ਕਹਿੰਦਾ ਸੀਗਾ ਆਇਓ ਗੇੜਾ ਮਾਰਿਓ ਜ਼ਰੂਰ, ਤੇ ਮੈਂ ਕਿਹਾ ਚਲੋ ਅੱਜ ਆ ਹੀ ਜਾਂਦੇ, ਨਾਲੇ ਆਪਾਂ ਵਲੋਗ ਸ਼ੂਟ ਕਰ ਆਉਂਦੇ ਆ ਤੇ ਨਾਲੇ ਦਸਤਾਰ ਲੈ ਆਣੇ ਇੱਕ। ਅੱਗੇ ਫੰਕਸ਼ਨ ਆ ਗਏ, ਦਸਤਾਰਾਂ ਚਾਹੀਦੀਆਂ ਵਾ ਨਵੀਆਂ।
ਉਹ ਆ ਵੀ ਵੀਲ ਚੇਅਰ ਵਧੀਆ ਆ ਗਈ ਨਾ ਯਾਰ, ਬੈਟਰੀ ਵਾਲੀ। ਮਿਹਨਤੀ ਬੰਦੇ ਇਹਨਾਂ ਨੂੰ ਕਹਿੰਦੇ ਆ, ਜਿਹੜੇ ਹੈਂਡੀਕੈਪ ਹੋ ਕੇ ਵੀ ਇੰਨੀ ਮਿਹਨਤ ਕਰਦੇ ਆ। ਆਹ ਚੈੱਕ ਕਰੋ, ਇੱਧਰਲੀ ਸਾਈਡ ਵੀ ਖੱਬੇ ਹੱਥ ਮੇਲਾ ਲੱਗਦਾ ਵਾ, ਲੈਫਟ ਹੈਂਡ ਸਾਈਡ। ਸਾਹਮਣੇ ਲੱਗਦਾ ਹੀ ਪਿਆ ਵਾ, ਹਲੇ ਸਟਾਰਟਿੰਗ ਹੋਈ ਆ। ਸਾਹਮਣੇ ਮੰਦਿਰ ਦੇ ਸਾਹਮਣੇ ਲੱਗਦਾ ਹੁੰਦਾ ਵਾ। ਇਸ ਵਾਰੀ ਆਪਾਂ ਇੱਧਰਲੀ ਸਾਈਡ ਮੇਲਾ ਲੱਗਦਾ, ਆਪਾਂ ਆਵਾਂਗੇ ਇੱਥੇ ਵੀ ਹੁਣ ਜਦੋਂ ਸਟਾਰਟਿੰਗ ਹੋ ਗਈ ਚੰਗੀ ਤਰ੍ਹਾਂ ਦੁਸ਼ਹਿਰੇ ਦੇ ਕੋਲ। ਉਹ ਸਾਹਮਣੇ ਮੰਦਿਰ ਦਾ ਵਿਊ ਕਿੰਨਾ ਵਧੀਆ ਲੱਗਦਾ ਪਿਆ ਵਾ, ਪਿੱਛੇ ਦੇ ਬੱਦਲ। ਚਲੋ ਗ੍ਰੀਨ ਲਾਈਟ ਹੋ ਗਈ ਆ, ਨਿਕਲਦੇ ਆ ਫਟਾਫਟ। ਹੁਣ ਆਪਾਂ ਆ ਗਏ ਜੀ ਦੁੱਖ ਨਿਵਾਰਨ ਦੇ ਕੋਲ। ਸਾਹਮਣੇ ਇੱਧਰਲੀ ਸਾਈਡ ਗੁਰੂ ਘਰ ਦਾ ਦਿਖਾਉਂਦੇ ਆ ਆਪਾਂ, ਥੱਲੋਂ ਘੁੰਮ ਕੇ ਉੱਧਰੋਂ ਹੀ ਜਾਣਾ ਵਾ। ਤੇ ਇੱਧਰਲੀ ਸਾਈਡ ਆਏਗਾ ਰੇਲਵੇ ਸਟੇਸ਼ਨ। ਤੇ ਹਫਤਾ ਪਹਿਲਾਂ ਆਪਾਂ ਟ੍ਰੇਨ 'ਚ ਵੀ ਟਰੈਵਲ ਕੀਤਾ ਸੀਗਾ, ਹਜ਼ੂਰ ਸਾਹਿਬ ਯਾਤਰਾ ਕੀਤੀ ਸੀਗੀ। ਤੁਸੀਂ ਜਾ ਕੇ ਜ਼ਰੂਰ ਦੇਖਿਓ ਸਾਰਿਆਂ ਨੇ ਵਲੋਗ, ਤੁਹਾਨੂੰ ਮੈਂ ਡਿਸਕ੍ਰਿਪਸ਼ਨ 'ਚ ਲਿੰਕ ਦੇ ਦੂੰਗਾ। ਸਾਰੀ ਯਾਤਰਾ ਦੇ ਵਲੋਗ ਤੁਸੀਂ ਜ਼ਰੂਰ ਦੇਖਿਓ। ਲੈਫਟ ਹੈਂਡ ਸਾਈਡ ਆਪਣੇ ਆ ਗਿਆ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ। ਪਹਿਲਾਂ ਮੈਂ ਇੰਨਾ ਕੁਝ ਬੋਲ ਲਿਆ ਤੇ ਫੋਨ ਦੀ ਸਟੋਰੇਜ ਫੁੱਲ ਹੋ ਗਈ ਸੀ, ਪਤਾ ਹੀ ਨਹੀਂ ਲੱਗਾ। ਤੇ ਮੁੜ ਕੇ ਸਾਈਡ ਤੇ ਰੋਕ ਕੇ ਹੁਣ ਸਟੋਰੇਜ ਖਾਲੀ ਕੀਤੀ, ਦੁਬਾਰਾ ਫ੍ਰੀ ਕੀਤੀ ਆ। ਵਾਹਿਗੁਰੂ ਜੀ, ਦੁੱਖ ਨਿਵਾਰਨ ਗੁਰਦੁਆਰਾ ਸਾਹਿਬ। ਚਲੋ ਹੁਣ ਚੱਲਦੇ ਆ ਘਰੇ। ਧੁੱਪ ਬੜੀ ਆ, ਗਰਮੀ ਲੱਗੀ ਜਾਂਦੀ ਇੰਨੀ। 2 ਮਿੰਟ ਪਿੱਛੇ ਖੜੇ ਹੋਏ ਆ ਤੇ ਸਾਰਾ ਪਸੀਨੇ ਨਾਲ ਭਰ ਭਰ ਗਏ ਦੋਨੇ ਜਾਣੇ ਅਸੀਂ। ਇਹ ਰੋਡ ਜਾਂਦਾ ਸੀ ਸਾਹਮਣੇ ਦਿੱਲੀ ਨੂੰ, ਚੰਡੀਗੜ੍ਹ, ਪਟਿਆਲੇ ਨੂੰ। ਤੇ ਇੱਧਰਲੀ ਰਾਈਟ ਹੈਂਡ ਸਾਈਡ ਅੱਗੇ ਜਾ ਕੇ ਆ ਜਾਣਾ ਮੇਰੇ ਫੇਰੂਮਾਨ ਗੁਰਦੁਆਰਾ ਸਾਹਿਬ। ਆ ਗੱਡੀ ਵਾਲਾ ਪਤਾ ਨੀ ਕੀ ਕਰੀ ਜਾਂਦਾ, ਕਦੀ ਇੱਧਰ ਕਦੀ ਉੱਧਰ, ਵੇਲਾ ਵੀ ਕਰੀ ਜਾ ਰਿਹਾ। ਬਾਕੀ ਮੌਸਮ ਦਾ ਤੇ ਘੈਂਟ ਆ, ਪਰ ਜ਼ਿਆਦਾ ਧੁੱਪ ਨਿਕਲੀ ਹੋਈ ਆ, ਗਰਮੀ ਕਾਫੀ ਹੋਈ ਪਈ ਦੋ ਤਿੰਨ ਦਿਨਾਂ ਤੋਂ। ਇੱਧਰ ਦੇ ਆ ਫਲਾਈਓਵਰ ਚੜ੍ਹ ਕੇ ਚੀਮਾ ਚੌਂਕ ਆਉਂਦੇ, ਸਮਰਾਲਾ ਚੌਂਕ ਚੱਲ ਜਾਣਾ ਵਾ ਤੇ ਉਸ ਤੋਂ ਬਾਅਦ ਆਪਣੇ ਘਰੇ। ਇੱਧਰਲੀ ਸਾਈਡ ਆ ਜੀ ਫੇਰੂਮਾਨ ਗੁਰਦੁਆਰਾ ਸਾਹਿਬ ਸਾਹਮਣੇ। ਚਲੋ ਜਗ੍ਹਾ ਹੈਗੀ ਥੋੜੀ ਜਿਹੀ, ਕੱਢ ਲੈਂਦੇ ਆ ਇੱਧਰੋਂ ਦੀ। 40 ਸੈਕਿੰਡ ਪਏ ਆ ਹਾਲੇ, ਰੈੱਡ ਲਾਈਟ ਆ ਇੱਥੇ। ਸਾਹਮਣੇ ਗੁਰਦੁਆਰਾ ਸਾਹਿਬ ਆ। ਚਲੋ ਜੀ, 5 ਸੈਕਿੰਡ ਰਹਿ ਗਏ ਆ। 3, 2, 1 ਤੇ ਚਲੀਏ। ਇਧਰੋਂ ਫਲਾਈਓਵਰ ਚੜ੍ਹਦੇ ਆ।
ਗੱਡੀਆਂ ਵਾਲੇ ਇੱਕਦਮ ਪਤਾ ਨਹੀਂ ਕਾਹਦੇ ਬਾਹਰ ਨੂੰ ਕੱਢ ਲੈਂਦੇ, ਮੈਨੂੰ ਪਤਾ ਨਹੀਂ ਲੱਗਦਾ, ਨਾ ਇੰਡੀਕੇਟਰ ਦਿੰਦੇ ਨਾ ਕੁਛ, ਏਦੀ ਸਾਈਡ ਨੂੰ ਕਰ ਲੈਂਦੇ ਆ, ਇੱਕੋ ਲਾਈਨ 'ਚ ਤੁਰਦੇ ਹੀ ਨਹੀਂ ਹੈਗੇ, ਪਤਾ ਨਹੀਂ ਕਿਉਂ। ਹੁਣ ਆਪਾਂ ਆ ਗਏ ਹਾਂ ਸਮਰਾਲਾ ਚੌਂਕ ਜੀ। ਚੰਡੀਗੜ੍ਹ ਨਾ ਚਲੀਏ, ਦੇਖ ਲਾ। ਇਹ ਚੌਂਕ ਸਿੱਧਾ ਜਾ ਕੇ ਜੀ ਅਰਬਨ ਸਟੇਟ ਆਇਆ ਨਹੀਂ ਨਾਲ ਚੰਡੀਗੜ੍ਹ, ਜੋ ਕਿ ਇੱਧਰੋਂ ਦੀ 90-95 ਕਿਲੋਮੀਟਰ ਹੈਗਾ ਵਾ। ਬਾਕੀ ਜਿਹਨਾਂ ਕੋਲ ਪੱਗਾਂ ਲੈ ਕੇ ਆਏ ਉਹਨਾਂ ਦਾ ਕੱਪੜਾ ਬਹੁਤ ਵਧੀਆ ਹੁੰਦਾ ਵਾ। ਤੁਸੀਂ ਸਾਰਿਆਂ ਨੇ ਜਾ ਕੇ ਇੱਕ ਵਾਰੀ ਬਾਏ ਕਰਕੇ ਦੇਖੋ ਦਸਤਾਰ, ਤੇ ਤੁਹਾਨੂੰ ਆਪੇ ਪਤਾ ਲੱਗ ਜਾਣਾ ਜਦੋਂ ਤੁਸੀਂ ਟਾਈ ਕਰੋਗੇ ਆਪਣੇ ਸਿਰ ਤੇ ਦਸਤਾਰ ਨੂੰ। ਤੇ ਪੱਗਾਂ ਦੇ ਨਾਲ ਹੀ ਤੁਸੀਂ ਸਾਨੂੰ ਵੀ ਕੰਟੈਕਟ ਕਰ ਸਕਦੇ ਹੋ ਵਧੀਆ ਵਧੀਆ ਪੱਗਾਂ ਸਜਾਉਣ ਵਾਸਤੇ ਆਪਣੇ ਵਿਆਹ ਸ਼ਾਦੀ ਤੇ, ਕਿਉਂਕਿ ਮੇਨ ਕੰਮ ਆਪਣਾ ਉਹੀ ਆ ਟਰਬਨ ਸੈਂਟਰ ਦਾ। ਆਪਾਂ ਪੱਗਾਂ ਬੰਨ੍ਹਦੇ ਵੀ ਆ, ਸਿਖਾਉਂਦੇ ਵੀ ਆ। ਹਿੰਦੂ ਵੈਡਿੰਗ ਤੇ ਜੋਧਪੁਰੀ ਸਾਫੇ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਇਹ ਆ ਜੀ ਮੇਨ ਚੌਂਕ, ਇੱਧਰ ਦੀ ਆਪਾਂ ਹੁਣ ਸਿੱਧਾ ਜਾਣਾ ਵਾ ਟਿੱਬਾ ਰੋਡ ਨੂੰ। ਆਟੋ ਵਾਲੇ ਅੰਕਲ ਜੀ ਇੱਧਰ ਨੂੰ ਆਈ ਜਾਂਦੇ ਨੇ। ਕੋਈ ਹੌਲੀ ਕਰਕੇ ਰਾਜੀ ਨਹੀਂ ਹੈਗਾ, ਪਤਾ ਕੋਈ ਅੱਗੇ ਆ ਰਿਹਾ ਵਾ ਤਾਂ ਵੀ ਅੱਗੇ ਨੂੰ ਲੈ ਹੀ ਜਾਣਾ ਆਪਣਾ ਵਾਹੀਕਲ। ਬੁਲਟ ਨੂੰ ਖਿੱਚੀਏ ਕਿੱਥੇ, ਜਦੋਂ ਖਿੱਚਣ ਲੱਗੋ ਤਾਂ ਰਸ਼ ਆ ਜਾਂਦਾ ਅੱਗੇ। ਓਏ ਓਏ ਓਏ, ਟੋਏ ਟੋਏ। ਗਰਮੀ ਅੱਜ ਇੰਨੀ ਜ਼ਿਆਦਾ ਹੋਈ ਪਈ ਆ, ਪਸੀਨੋ ਪਸੀਨ ਹੋ ਗਏ। ਪਹਿਲਾਂ ਜਾ ਕੇ ਜੂਸ ਪੀਂਦੇ ਆ ਗੰਨੇ ਦਾ, ਉਸ ਤੋਂ ਬਾਅਦ ਘਰੇ ਚੱਲਦੇ ਆ। ਬਾਕੀ ਆਪਣੇ ਭਰਾ ਨੂੰ ਇੱਦਾਂ ਸਪੋਰਟ ਕਰਦੇ ਰਹੋ, ਬੜੇ ਕੰਟੈਂਟ ਇੱਦਾਂ ਦੇ ਆਉਣ ਦਾ ਵੀ ਹੈਗੇ ਆ, ਤੇ ਇੱਦਾਂ ਆਪਾਂ ਐਕਸਪਲੋਰ ਕਰਾਂਗੇ ਕਿੰਨੀਆਂ ਜਗ੍ਹਾਵਾਂ ਦੇ ਨਾਲ ਤੁਹਾਨੂੰ ਵੀ ਦਿਖਾਵਾਂਗੇ ਵਧੀਆ ਵਧੀਆ ਘੈਂਟ ਘੈਂਟ ਵਿਊ, ਮੋਟੋ ਵਲੋਗ 'ਚ ਵੀ ਤੇ ਉੱਦਾਂ ਵੀ ਵਲੋਗਾਂ ਵਿੱਚ ਵੀ।
ਚਲੋ ਜੀ, ਆਪਾਂ ਹੁਣ ਤਰਪ ਰੋਡ ਪਹੁੰਚ ਚੁੱਕੇ ਆ। ਇਧਰੋਂ ਦੀ ਰਾਈਟ ਹੈਂਡ ਸਾਈਡ ਹੋ ਕੇ ਆਇਆ ਨਾ ਟਿੱਬਾ ਰੋਡ। ਤੇ ਚੱਲਦੇ ਆ ਹੁਣ ਜਾ ਕੇ ਜੂਸ ਪੀਏ ਤੇ ਫਿਰ ਘਰੇ। ਅੱਜ ਪਹਿਲੀ ਵਾਰ ਇਦਾਂ ਹੋਇਆ ਕਿ ਰੋਡ ਇਧਰੋਂ ਖਾਲੀ ਮਿਲਿਆ, ਨਹੀਂ ਤਾਂ ਇੰਨਾ ਜਾਮ ਲੱਗਾ ਹੁੰਦਾ ਇੱਥੇ। ਅੱਜ ਕੱਲ੍ਹ ਦੇ ਬੰਦੇ ਵੀ ਬਹੁਤ ਆਈਡੀਆ ਲਾਉਣ ਲੱਗ ਗਏ ਆ। ਜੋ ਚੌਂਕ ਪਾਰ ਕਰਨਾ ਹੈ, ਹੈਲਮਟ ਪਾ ਲਿਆ, ਚੌਂਕ ਪਾਰ ਕਰ ਲਿਆ, ਉਦੋਂ ਹੈਲਮਟ ਉਤਾਰ ਕੇ ਅੱਗੇ ਰੱਖ ਲਿਆ ਐਕਟਿਵਾ ਤੇ। ਇਹ ਨਹੀਂ ਪਤਾ ਕਿ ਆਪਣੀ ਸੇਫਟੀ ਲਈ ਹੈਗੇ, ਇਹਨੂੰ ਪਾਉਣਾ ਚਾਹੀਦਾ ਵਾ। ਇੱਧਰ ਦੇਖੋ ਜੀ, ਵਿਊ ਕਿੰਨਾ ਘੈਂਟ ਹੋਇਆ ਪਿਆ, ਮੀਂਹ ਦਾ ਮੌਸਮ ਹੋਇਆ ਪਿਆ ਇੱਧਰ ਦੀ ਸਾਈਡ ਤਾਂ। ਅੱਗੇ ਕਿੰਨੇ ਦਿਨ ਹੋ ਗਏ ਮੀਂਹ ਘਟ ਗਿਆ, ਵਧੀਆ ਵਾ, ਕਿਉਂਕਿ ਪੰਜਾਬ 'ਚ ਇੰਨੇ ਹੜ੍ਹ ਆਏ ਹੋਏ ਸੀਗੇ। ਅੰਮ੍ਰਿਤਸਰ ਵੱਲ, ਪਠਾਨਕੋਟ ਵਾਲੀ ਸਾਈਡ ਕਿੰਨੇ ਹੀ ਪਿੰਡ ਤੇ ਸ਼ਹਿਰ ਹੜ੍ਹ ਦੀ ਚਪੇਟ ਵਿੱਚ ਆਏ ਹੋਏ ਸੀਗੇ। ਹੁਣ ਥੋੜ੍ਹਾ ਜਿਹਾ ਜਿਹੜਾ ਉੱਧਰ ਸਿਸਟਮ ਠੀਕ ਹੋਇਆ ਵਾ, ਰੱਬ ਨੇ ਥੋੜ੍ਹੀ ਜਿਹੀ ਕਿਰਪਾ ਕਰਤੀ, ਧੁੱਪ ਕੱਢਤੀ ਆ, ਤੇ ਜਿਹੜਾ ਉਹਦੇ ਨਾਲ ਥੋੜ੍ਹਾ ਜਿਹਾ ਸੁੱਖ ਦਾ ਸਾਹ ਮਿਲਿਆ ਵਾ ਪੰਜਾਬ ਦੇ ਲੋਕਾਂ ਨੂੰ। ਇੱਧਰ ਜਿਹੜਾ ਸਾਡਾ ਰੋਡ ਹੈ ਬਹੁਤ ਟੁੱਟਿਆ ਵਾ, ਹੌਲੀ ਹੌਲੀ ਚਲਾਉਣਾ ਪੈਂਦਾ ਇੱਥੇ ਤਾਂ। ਉੱਦਾਂ ਬੁਲਟ ਦੇ ਸਸਪੈਂਸ਼ਨ ਵਧੀਆ ਹੈਗੇ ਆ। ਪਿੱਛੇ ਆ ਗਈ ਜੀ ਐਂਬੂਲੈਂਸ, ਐਂਬੂਲੈਂਸ ਨੂੰ ਜਗ੍ਹਾ ਦੇ ਦਈਏ ਥੋੜ੍ਹੀ ਜਿਹੀ। ਕਿਉਂਕਿ ਐਂਬੂਲੈਂਸ ਨੂੰ ਤਾਂ ਜਗ੍ਹਾ ਦੇਣੀ ਚਾਹੀਦੀ ਆ, ਹਨਾ। ਜਾਣੇ ਗੱਡੀਆਂ ਮੂਹਰੇ ਫਸਾ ਕੇ ਖੜ੍ਹ ਜਾਂਦੇ ਜਾਂ ਬਾਈਕ ਫਸਾ ਕੇ ਖੜ੍ਹ ਜਾਂਦੇ ਆ। ਕਿਸੇ ਦੀ ਜਾਨ ਕਿਸੇ ਦੀ ਬਚ ਜੂਗੀ ਤਾਂ ਵਧੀਆ ਗੱਲ ਆ, ਇਸ ਕਰਕੇ ਉਹਨੂੰ ਸਾਈਡ ਦੇਣੀ ਚਾਹੀਦੀ ਆ। ਆਪਣਾ ਤਾਂ ਇਹੀ ਕਹਿਣਾ ਬਈ। ਬਲਰ ਚੈੱਕ ਕਰ ਕਿੰਨੀ ਘੈਂਟ ਲੱਗਦੀ ਆ, ਟਾਇਰ ਹੀ ਕਿੰਨੇ ਬਾਹਰ ਨੂੰ ਆ ਨਾ। ਚੱਲ ਪਹਿਲਾਂ ਇਹਦੀ ਵਾਸ਼ਿੰਗ ਕਰਾ ਲਈਏ, ਫੇਰ ਹੀ ਦਿੰਦੇ ਜਾਂਦੇ ਹੋਏ ਆ। ਆਪਾਂ ਬੁਲਟ ਦੀ ਵਾਸ਼ਿੰਗ ਕਰਾਣੀ ਆ ਤੇ ਫਿਰ ਚੱਲਦੇ ਆ ਆਪਣੇ ਘਰ ਨੂੰ, ਉਹੀ ਵੀਰੇ ਕੋਲ ਜਿੱਥੋਂ ਆਪਾਂ ਪਹਿਲਾਂ ਆਪਣੇ ਬਾਈਕ ਦਾ ਕੰਮ ਕਰਾਇਆ ਸੀਗਾ। ਮੇਰੇ ਹਿਸਾਬ ਨਾਲ ਟਾਈਮ ਲੱਗਣਾ, ਇੱਥੇ ਕਿੰਨੀਆਂ ਬਾਈਕਾਂ ਖੜੀਆਂ ਹੋਈਆਂ ਹਾਲੇ। ਚਲੋ ਦੇਖਦੇ ਆ। ਹਾਂਜੀ, ਬੁਲਟ ਦੀ ਵਾਸ਼ਿੰਗ ਤਾਂ ਹੋਈ ਨਹੀਂ ਤੇ ਆਪਾਂ ਪਹਿਲਾਂ ਜੂਸ ਪੀਣ ਆ ਗਏ ਆ। ਬੁਲਟ ਦੀ ਵਾਸ਼ਿੰਗ ਸ਼ਾਮੀ 6 ਵਜੇ ਹੋਣੀ ਆ। ਤੇ ਸਾਹਮਣੇ ਸਾਡਾ ਸਕੂਲ ਤੇ ਆ ਬਾਈ ਜੀ ਹੋਣੀ। ਕਿੱਦਾਂ ਫਿਰ?
ਇਹ ਸੀ ਜੀ ਸਾਡਾ ਸਕੂਲ ਜਿੱਥੇ ਅਸੀਂ 12ਵੀਂ ਤੱਕ ਇਕੱਠੇ ਪੜ੍ਹੇ ਆ। ਤੇ ਆ ਭਾਜੀ ਹੁਣੀ ਵਲੋਗ ਚ ਆਉਣ ਨੂੰ ਡਰਦੇ ਪਤਾ ਨਹੀਂ ਕਾਹਤੇ, ਇੰਨਾ ਮੈਨੂੰ ਸਮਝ ਨਹੀਂ ਲੱਗਦਾ। ਹਾਂਜੀ, ਹੁਣ ਆ ਗਏ ਸੀ ਆਪਾਂ ਘਰੇ ਤੇ 5:30 ਵਜੇ ਚੱਲਦੇ ਆ ਵਾਸ਼ਿੰਗ ਕਰਾਉਣੇ ਦੀ, ਤੇ ਹੋਰ ਮਾੜਾ ਮੋਟਾ ਕੰਮ ਕਰਾਉਣਾ ਵਾ, ਕਲੱਚ ਟਾਈਟ ਕਰਾਉਣਾ ਵਾ ਤੇ ਸਾਰੀ ਵਾਇਰ ਨੂੰ ਆਇਲ ਕਰਨਾ ਵਾ। ਆਪਾਂ ਚੱਲਦੇ ਆ 5:30 ਵਜੇ। ਹਾਂਜੀ, ਹੁਣ ਆਪਾਂ ਚੱਲੇ ਆ ਵਾਸ਼ਿੰਗ ਕਰਾਉਣ ਬੁਲਟ ਦੀ। ਪਹਿਲਾਂ ਕਾਲਜ ਤੋਂ ਆਏ ਸੀ, ਉਦੋਂ ਵਾਸ਼ਿੰਗ ਹੋਈ ਨਹੀਂ ਸੀ। ਹੁਣ ਆਪਾਂ ਵਾਸ਼ਿੰਗ ਕਰਾਉਣ ਚੱਲੇ ਆ, 5:30 ਹੋ ਚੱਲੇ ਆ। ਚਲੋ ਚੱਲਦੇ ਆ ਹੁਣ। ਮੈਂ ਹੋਪ ਕਰਦਾ ਕਿ ਤੁਹਾਨੂੰ ਸਾਰਾ ਵਲੋਗ ਵਧੀਆ ਲੱਗਾ ਹੋਊਗਾ। ਹੁਣ ਆਪਾਂ ਵਾਸ਼ਿੰਗ ਕਰਾ ਕੇ ਘਰੇ ਆ ਗਏ ਸੀਗੇ ਤੇ ਆਪਣਾ ਮੇਨ ਕੰਮ ਹੈਗਾ ਜੀ ਦਸਤਾਰਾਂ ਬੰਨ੍ਹਣ ਦਾ। ਵਿਆਹ ਸ਼ਾਦੀ ਤੇ ਆਪਾਂ ਦਸਤਾਰਾਂ ਬੰਨ੍ਹਦੇ ਆ, ਹਿੰਦੂ ਵੈਡਿੰਗ ਤੇ ਵੀ ਤੇ ਸਰਦਾਰਾਂ ਵਾਲੀ ਵੈਡਿੰਗ ਤੇ ਵੀ। ਜੋਧਪੁਰੀ ਸਾਫੇ ਤੇ ਸਰਦਾਰਾਂ ਵਾਲੀਆਂ ਪੱਗਾਂ ਆਪਾਂ ਬੰਨ੍ਹਦੇ ਆ। ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ, ਕੰਟੈਕਟ ਨੰਬਰ ਤੁਹਾਨੂੰ ਵੀ ਆਪਣੇ ਸਕਰੀਨ ਦੇ ਵਿੱਚ ਸ਼ੋਅ ਹੁੰਦਾ ਹੋਊਗਾ। ਤੇ ਬਾਕੀ ਜ਼ਿਆਦਾ ਜਾਣਕਾਰੀ ਲਈ ਤੁਸੀਂ ਇੰਸਟਾ ਪੇਜ ਸਾਡਾ ਫੋਲੋ ਕਰ ਲਓ, ਉੱਤੇ ਰੀਲਸ ਅਪਲੋਡ ਹੁੰਦੀਆਂ ਰਹਿੰਦੀਆਂ ਡੇਲੀ, ਠੀਕ ਹੈ ਜੀ। ਤੇ ਤੁਸੀਂ ਨਾਲ ਦੇਖ ਲਓ ਉੱਥੇ ਜਾ ਕੇ ਕਿੰਨੀਆਂ ਰੀਲਸ ਆਪਾਂ ਗਰੂਮ ਨਾਲ ਅਪਲੋਡ ਕੀਤੀਆਂ ਹੋਈਆਂ ਵਾ, ਜੋਧਪੁਰੀ ਸਾਫੇ ਦੇ ਵਿੱਚ ਵੀ, ਸਰਦਾਰਾਂ ਵਾਲੀਆਂ ਪੱਗਾਂ ਵਿੱਚ ਵੀ। ਤੇ ਇੱਦਾਂ ਹੀ ਆਪਣੇ ਭਰਾ ਨੂੰ ਸਪੋਰਟ ਕਰਦੇ ਰਹੋ, ਲਾਈਕ ਸ਼ੇਅਰ ਕਮੈਂਟ ਕਰਦਿਆ ਕਰੋ ਵੀਡੀਓ ਨੂੰ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਤੁਸੀਂ ਬੜੀ ਵਧੀਆ ਸਪੋਰਟ ਕਰਦੇ ਪਏ ਹੋ ਮੈਨੂੰ, ਠੀਕ ਹੈ ਜੀ। ਇੱਦਾਂ ਹੀ ਆਪਣਾ ਪਿਆਰ ਦਿੰਦੇ ਰਿਹਾ ਕਰੋ ਵੀਡੀਓ ਨੂੰ ਤੇ ਮਿਲਦੇ ਤੁਹਾਨੂੰ ਕਿਸੇ ਅਗਲੀ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਟਿਲ then bye bye.